ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸ਼ੀਤਲ ਹੋਏ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਹੀ ਮਹੱਲਾ ਪੰਜਵਾਂ। ਦਰਸ਼ਨ ਕਉ ਲੋਚੈ ਸਭ ਕੋਈ, ਪੂਰੈ ਭਾਗ ਪ੍ਰਾਪਤ ਹੋਈ। ਦਰਸ਼ਨ ਕਉ ਲੋਚੈ ਸਭ ਕੋਈ, ਪੂਰੈ ਭਾਗ ਪ੍ਰਾਪਤ ਹੋਈ। ਰਹਾਉ। ਸਿਆਮ ਸੁੰਦਰ ਤਜ ਨੀਂਦ ਕਿਉ ਆਈ, ਮਹਾ ਮੋਹਨੀ ਦੂਤਾ ਲਾਈ। ਪ੍ਰੇਮ ਵਿਛੋਹਾ ਕਰਤ ਕਸਾਈ। ਨਿਰਦੈ ਜੰਤ ਤਿਸ ਦਇਆ ਨ ਪਾਈ। ਅਨੇਕ ਜਤਨ ਬੀਤੀਅਨ ਭਰਮਾਈ। ਘਰ ਵਾਸ ਨ ਦੇਵੈ ਦੁੱਤਰ ਮਾਈ। ਦਿਨ ਰੈਣ ਆਪਣਾ ਕੀਆ ਪਾਈ। ਕਿਸ ਦੋਸ਼ ਨ ਦੀਜੈ ਕਿਰਤ ਪਵਾਈ। ਸੁਣ ਸਾਜਨ ਸੰਤ ਜਨ ਭਾਈ। ਚਰਨ ਸਰਣ ਨਾਨਕ ਗਤ ਪਾਈ। ਸੁਣ ਸਾਜਨ ਸੰਤ ਜਨ ਭਾਈ। ਚਰਨ ਸਰਣ ਨਾਨਕ ਗਤ ਪਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਰਲ ਮਿਲ ਕੇ ਅੰਮ੍ਰਿਤ ਵੇਲੇ ਆਏ ਹੋਏ ਹੁਕਮਨਾਮਾ ਸਾਹਿਬ ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਦੇ ਹਾਂ। ਅੱਜ ਦਾ ਜੋ ਮੁੱਖ ਵਾਕ ਸਾਨੂੰ ਪ੍ਰਾਪਤ ਹੋਇਆ 745 ਅੰਗ ਦੇ ਉੱਤੇ ਸੁਭਾਏਮਾਨ ਸੂਹੀ ਮਹੱਲਾ ਪੰਜਵਾਂ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ, ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਬਾਣੀ ਕੇ ਬੋਹਿਥ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਉਹਨਾਂ ਦੇ ਮੁਖਾਰਬਿੰਦ ਤੋਂ ਸੂਹੀ ਰਾਗ ਦੇ ਵਿੱਚ ਇਹ ਸ਼ਬਦ ਜਿਹੜਾ ਉਚਾਰਨ ਕੀਤਾ ਗਿਆ। ਅੱਜ ਕੀ ਕਹਿੰਦੇ ਆ ਗੁਰੂ ਅਰਜਨ ਸਾਹਿਬ ਮਹਾਰਾਜ? ਦਰਸ਼ਨ ਕੋ ਲੋਚੈ ਸਭ ਕੋਈ, ਕਿ ਪ੍ਰਮਾਤਮਾ ਦੇ ਦਰਸ਼ਨਾਂ ਨੂੰ ਹਰ ਇੱਕ ਬੰਦਾ ਲੋਚਦਾ ਕਿ ਮੈਨੂੰ ਉਸ ਪਰਮਾਤਮਾ ਦੇ ਦਰਸ਼ਨ ਹੋ ਜਾਣ, ਮੈਨੂੰ ਉਹਦੇ ਦਰਸ਼ਨ ਹੋ ਜਾਣ। ਆਪਾਂ ਜਿੰਨੇ ਗੁਰਦੁਆਰਾ ਸਾਹਿਬ ਆਉਨੇ ਆ, ਮੰਦਿਰ 'ਚ ਕੋਈ ਜਾਣ ਵਾਲਾ ਮੰਦਿਰ 'ਚ ਜਾਂਦਾ ਹੈ, ਮਸਜਿਦ 'ਚ ਕੋਈ ਜਾਣ ਵਾਲਾ ਉੱਥੇ ਜਾਂਦਾ ਹੈ, ਚਰਚ 'ਚ ਜਾਣ ਵਾਲੇ ਆ ਜਿਹੜੇ ਉੱਥੇ ਜਾਣ ਵਾਲੇ, ਉਹ ਸਾਰੇ ਜਿਹੜੇ ਆ ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਸਾਰਿਆਂ ਦੀ ਗੱਲ ਕਰਦੇ ਆ, ਜਿੰਨੇ ਵੀ ਦੁਨੀਆ ਤੇ ਲੋਕ ਰਹਿੰਦੇ ਆ, ਕਿ ਦਰਸ਼ਨ ਕੋ ਲੋਚੈ ਸਭ ਕੋਈ, ਕਿ ਉਹ ਪਰਮਾਤਮਾ ਦੇ ਦਰਸ਼ਨਾਂ ਨੂੰ ਹਰ ਇੱਕ ਬੰਦਾ ਲੋਚਦਾ।
ਪਰ ਉਹਦੇ ਦਰਸ਼ਨ ਹੋਣਗੇ ਕਦੋਂ ਜੀ? ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਦੂਸਰੀ ਪੰਕਤੀ 'ਚ ਲਿਖਿਆ, ਪੂਰਾ ਭਾਗ ਪ੍ਰਾਪਤ ਹੋਈ। ਕਹਿੰਦੇ ਭਾਗ ਬਣਾਉਣੇ ਪੈਂਦੇ ਆ, ਪੂਰੇ ਭਾਗ। ਪੂਰੇ ਭਾਗ ਕਦੋਂ ਬਣਦੇ ਆ? ਜਿਵੇਂ ਬੱਚਾ ਸਕੂਲ 'ਚ ਜਾਂਦਾ ਰਵੇ, ਜਾਂਦਾ ਰਵੇ ਤੇ ਜਿਹੜਾ ਟੀਚਰ ਪੜ੍ਹਾਉਂਦਾ ਉਹਨੂੰ ਚੰਗੀ ਤਰ੍ਹਾਂ ਸਮਝਦਾ ਰਵੇ ਤੇ ਉਹ ਵੱਡੀਆਂ ਵੱਡੀਆਂ ਮੰਜ਼ਲਾਂ ਤੇ ਜਾ ਰਹਿੰਦਾ। ਇਸੇ ਤਰ੍ਹਾਂ ਹੀ ਗੁਰਦੁਆਰਾ ਸਾਹਿਬ ਜਾਣ ਵਾਲੇ, ਮੰਦਿਰ 'ਚ ਜਾਣ ਵਾਲੇ, ਮਸਜਿਦ 'ਚ ਜਾਣ ਵਾਲੇ, ਜਿੱਥੇ ਵੀ ਜਾਣ ਵਾਲੇ ਨੇ ਧਾਰਮਿਕ ਸਥਾਨਾਂ ਤੇ, ਉੱਥੇ ਜਾ ਕੇ ਗੁਰੂ ਦੀ ਸਿੱਖਿਆ ਅਸੀਂ ਨੇ ਗ੍ਰਹਿਣ ਕਰਨੀ ਹੈ। ਜਿੱਦੇ ਗੁਰੂ ਦੀ ਸਿੱਖਿਆ ਅਸੀਂ ਨੇ ਗ੍ਰਹਿਣ ਕਰ ਲਈ, ਸਾਡੇ ਮਨ ਵਿੱਚ ਉਹ ਗੁਰੂ ਦੇ ਵਚਨ ਵਸ ਗਏ ਨਾ, ਫਿਰ ਗੁਰੂ ਸਾਹਿਬ ਕਹਿੰਦੇ ਐ, ਕਿਨਕਾ ਏਕ ਜਿਸ ਜੀਵ ਸਾਵੈ, ਤਾ ਕੀ ਮਹਿਮਾ ਗਨੀ ਨਾ ਆਵੈ। ਕਹਿੰਦੇ ਉੱਦੇ ਦਰਸ਼ਨ ਹੋ ਜਾਣਗੇ, ਪਰ ਹੋਣਗੇ ਉੱਦੇ ਜਿੱਦੇ ਗੁਰੂ ਨੂੰ ਆਪਣਾ ਬਣਾ ਲਿਆ। ਪੂਰਾ ਭਾਗ ਪ੍ਰਾਪਤ ਹੋਈ। ਪੂਰੇ ਭਾਗ ਬਣਾਉਣੇ ਪੈਣਗੇ, ਫਿਰ ਉਸ ਪ੍ਰਮਾਤਮਾ ਦੀ ਪ੍ਰਾਪਤੀ ਹੋਣੀ ਹੈ। ਰਹਾਓ। ਸਿਆਮ ਸੁੰਦਰ ਤਜ ਨੀਂਦ ਕਿਉ ਆਈ। ਹੁਣ ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਐ ਸਿਆਮ ਸੁੰਦਰ। ਸਿਆਮ ਕਹਿੰਦੇ ਉਹ ਪਰਮਾਤਮਾ ਨੂੰ, ਸੁੰਦਰ ਕਹਿੰਦੇ ਸੋਹਣੇ ਨੂੰ। ਜਿਹੜਾ ਉਹ ਪਰਮਾਤਮਾ ਬਹੁਤ ਸੋਹਣਾ ਹੈ, ਕਹਿੰਦੇ ਉਹਨੂੰ ਛੱਡ ਕੇ ਸਾਨੂੰ ਨੀਂਦ ਕਿਵੇਂ ਆ ਜਾਂਦੀ ਹੈ ਭਾਈ? ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਸਿਆਮ ਸੁੰਦਰ ਤਜ ਨੀਂਦ ਕਿਉਂ ਆਈ। ਕਹਿੰਦੇ ਉਹਨੂੰ ਛੱਡ ਕੇ ਪਰਮਾਤਮਾ ਨੂੰ, ਸੋਹਣੇ ਪਰਮਾਤਮਾ ਨੂੰ ਸਾਨੂੰ ਨੀਂਦ ਕਿਵੇਂ ਆ ਜਾਂਦੀ ਹੈ? ਮਹਾ ਮੋਹਨੀ ਦੂਤਾ ਲਾਈ। ਇਹਦੇ ਕਰਕੇ ਨੀਂਦ ਆਉਂਦੀ ਹੈ ਕਹਿੰਦੇ ਸਾਨੂੰ ਕਿ ਜਿਹੜੀ ਮਹਾ ਮੋਹਣੀ ਹੈ ਨਾ, ਕਿ ਮਾਇਆ ਜਿਹੜੀ ਉਹ ਆ ਜਿਹੜੇ ਪੰਜ ਵਿਸ਼ੇ ਨੇ ਇਹਦੇ ਨਾਲ ਚੰਬੜੀ ਪਈ ਹੈ। ਇਹ ਪੰਜ ਵਿਸ਼ੇ ਤੇ ਮਾਇਆ ਇਹ ਇਕੱਠੀਆਂ ਹੀ ਹੋ ਗਈਆਂ। ਕਹਿੰਦੇ ਮਹਾ ਮੋਹਨੀ ਦੂਤਾ ਲਾਈ, ਕਹਿੰਦੇ ਇਹ ਚਿੰਬੜ ਗਈ ਸਾਨੂੰ, ਇਹਦੇ ਕਰਕੇ ਅਸੀਂ ਪਰਮਾਤਮਾ ਤੋਂ ਦੂਰ ਹੋ ਗਏ ਹਾਂ। ਪ੍ਰੇਮ ਵਿਛੋਹਾ ਕਰਤ ਕਸਾਈ, ਕਹਿੰਦੇ ਜਿਹੜਾ ਸਾਡੇ ਅੰਦਰ ਪਰਮਾਤਮਾ ਦੇ ਲਈ ਵਿਛੋੜਾ ਪੈ ਗਿਆ ਨਾ, ਕਹਿੰਦੇ ਇਹ ਸਾਡੇ ਅੰਦਰ ਕਸਾਈ ਦਾ ਕੰਮ ਕਰ ਰਿਹਾ। ਪ੍ਰੇਮ ਵਿਛੋਹਾ ਕਰਤ ਕਸਾਈ, ਕਹਿੰਦੇ ਕਸਾਈ ਦਾ ਕੰਮ ਕਰ ਰਿਹਾ ਜਿਹੜਾ ਸਾਡਾ ਪਰਮਾਤਮਾ ਦੇ ਨਾਲੋਂ ਵਿਛੋੜਾ ਪੈ ਗਿਆ। ਨਿਰਦੈ ਜੰਤ ਤਿਸ ਦਇਆ ਨ ਆਈ, ਕਹਿੰਦੇ ਇਹਨੂੰ ਕੋਈ ਦਇਆ ਨਹੀਂ ਹੈ ਕਿ ਪ੍ਰਮਾਤਮਾ ਦੇ ਨਾਲ ਮਿਲਣਾ ਹੈ ਕਿ ਨਾ ਮਿਲਣਾ ਹੈ, ਇਹ ਤਾਂ ਵਿਛੋੜਾ ਬਸ ਪੈ ਗਿਆ। ਇਹ ਵਿਛੋੜਾ ਜਿਹੜਾ ਇਹ ਕਹਿੰਦੇ ਕਸਾਈ ਦਾ ਕੰਮ ਕਰ ਰਿਹਾ ਤੇ ਇਹਨੂੰ ਕਹਿੰਦੇ ਕੋਈ ਦਇਆ ਨਹੀਂ ਹੈ। ਨਿਰਦੈ ਜੰਤ ਤਿਸ ਦਇਆ ਨਾ ਪਾਈ, ਕਹਿੰਦੇ ਕੋਈ ਦਇਆ ਨਹੀਂ ਹੈ। ਅਨੇਕ ਜਨਮ ਬੀਤੀਆਂ ਭਰਮਾਈ, ਕਹਿੰਦੇ ਬੜੇ ਜਨਮ ਸਾਡੇ ਬੀਤ ਗਏ। ਕਿੰਨੇ ਕੁ ਜਨਮ ਬੀਤ ਗਏ ਜੀ? ਗੁਰੂ ਸਾਹਿਬ ਕਹਿੰਦੇ ਐ ਕਈ ਜਨਮ ਭਏ ਕੀਟ ਪਤੰਗਾ, ਕਹਿੰਦੇ ਕਈ ਜਨਮ ਸਾਡੇ ਕੀੜਿਆਂ ਮਕੌੜਿਆਂ ਦੀ ਜ਼ਿੰਦਗੀ ਚ ਲੰਘ ਗਏ। ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ। ਗਜ ਕਹਿੰਦੇ ਹਾਥੀ ਨੂੰ, ਮੀਨ ਕਹਿੰਦੇ ਮੱਛੀ ਨੂੰ, ਕੁਰੰਗਾ ਕਹਿੰਦੇ ਹਿਰਨ ਨੂੰ। ਕਹਿੰਦੇ ਕਿੰਨੇ ਜਨਮ ਸਾਡੇ ਮੱਛੀਆਂ ਦੀ ਜ਼ਿੰਦਗੀ ਚ ਲੰਘ ਗਏ, ਕਈ ਜਨਮ ਸਾਡੇ ਹਾਥੀਆਂ ਦੇ, ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ। ਕਈ ਜਨਮਾਂ 'ਚ ਅਸੀਂ ਹਾਥੀ ਬਣਦੇ ਰਹੇ ਤੇ ਕਈ ਜਨਮਾਂ 'ਚ ਅਸੀਂ ਮੱਛੀ ਬਣਦੇ ਰਹੇ ਤੇ ਕਈ ਜਨਮਾਂ 'ਚ ਅਸੀਂ ਹਿਰਨ ਬਣਦੇ ਰਹੇ। ਕਹਿੰਦੇ ਜ਼ਿੰਦਗੀ ਸਾਡੀ ਇਸੇ ਤਰ੍ਹਾਂ ਹੀ ਲੰਘਦੀ ਰਹੀ। ਕਈ ਜਨਮ ਹੈਬਰ ਬ੍ਰਿਖ ਜੋਇਓ। ਹੈਬਰ ਹੁੰਦਾ ਘੋੜੇ, ਬ੍ਰਿਖ ਹੁੰਦਾ ਬਲਦ, ਜੋਇਓ ਦਾ ਭਾਵ ਹੁੰਦਾ ਜੋੜਿਆ। ਕਈ ਜਨਮ ਕਹਿੰਦੇ ਅਸੀਂ ਘੋੜਿਆਂ ਦੀ ਜ਼ਿੰਦਗੀ ਚ ਲੰਘੇ, ਕਈ ਜਨਮ ਅਸੀਂ ਬਲਦ ਬਣ ਕੇ ਪਤਾ ਨਹੀਂ ਕਿੰਨੇ ਕਿਸਾਨਾਂ ਦੇ ਖੇਤਾਂ 'ਚ ਹਲ ਵਾਹਿਆ। ਕਹਿੰਦੇ ਗੁਰੂ ਸਾਹਿਬ ਕਹਿੰਦੇ ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਹੈਬਰ ਬ੍ਰਿਖ ਜੋਇਓ, ਮਿਲ ਜਗਦੀਸ਼ ਮਿਲਣ ਕੀ ਬਰੀਆ। ਕਹਿੰਦੇ ਆਹ ਇੱਕ ਵੇਲਾ ਹੈ ਤੈਨੂੰ ਹੁਣ ਮਿਲਣ ਦਾ ਪਰਮਾਤਮਾ ਨੂੰ, ਬਸ ਇਹ 'ਚ ਪੂਰੇ ਭਾਗ ਬਣਾ ਲੈ। ਕਹਿੰਦੇ ਜਿੱਦੇ ਪੂਰੇ ਭਾਗ ਬਣ ਗਏ ਨਾ, ਪੂਰੇ ਭਾਗ ਪ੍ਰਾਪਤ ਹੋਈ, ਉਹਦੇ ਚ ਮਿਲ ਜਾਏਗਾ। ਕਹਿੰਦੇ ਤੇ ਆਹ ਹੁਣ ਜਨਮ ਸਾਨੂੰ ਮਿਲਿਆ, ਇਹ ਸਾਨੂੰ ਪਰਮਾਤਮਾ ਦੇ ਨਾਲ ਮਿਲਣ ਵਾਸਤੇ ਮਿਲਿਆ। ਪਰ ਗੁਰੂ ਸਾਹਿਬ ਕਹਿੰਦੇ ਘਰ ਵਾਸ ਨਾ ਦੇਵੈ ਦੂਤਰ ਮਾਈ। ਕਹਿੰਦੇ ਜਿਹੜੀ ਆਹ ਮਾਇਆ ਠੱਗਣੀ ਸਾਡੇ ਅੰਦਰ ਵੜ ਗਈ, ਇਹ ਸਾਨੂੰ ਟਿਕਣ ਨਹੀਂ ਦਿੰਦੀ, ਇਹਦੇ ਕਰਕੇ ਸਾਡਾ ਮੇਲ ਨਹੀਂ ਹੁੰਦਾ। ਗੁਰੂ ਸਾਹਿਬ ਕਹਿੰਦੇ ਆ ਮਾਇਆ ਮਾੜੀ ਨਹੀਂ ਹੁੰਦੀ, ਵੱਡੇ ਵੱਡੇ ਘਰ ਪਾਉਣੇ ਮਾੜੇ ਨਹੀਂ ਹੁੰਦੇ, ਪਰ ਕਹਿੰਦੇ ਤੁਸੀਂ ਕਿਸੇ ਨੂੰ ਲੁੱਟ ਕੇ ਨਾ ਇਹ ਕੰਮ ਕਰਿਓ। ਕਹਿੰਦੇ ਆਪਣੀ ਮਿਹਨਤ ਕਰਿਓ, ਕਹਿੰਦੇ ਫੇਰ ਉਹ ਮਾਇਆ ਤੁਹਾਡੀ ਮਾੜੀ ਨਹੀਂ ਹੈ। ਮਾਇਆ ਮਾੜੀ ਕਦੋਂ ਹੈ? ਜਦੋਂ ਕਿਸੇ ਨੂੰ ਲੁੱਟ ਲੁੱਟ ਕੇ ਲਿਆਵਾਂਗੇ। ਘਰ ਵਾਸ ਨਾ ਦੇਵੈ ਦੂਤਰ ਮਾਈ, ਦਿਨ ਰੈਨ ਆਪਣਾ ਕੀਆ ਪਾਈ। ਹੁਣ ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਦਿਨ ਰੈਨ ਆਪਣਾ ਕੀਆ ਪਾਈ। ਕਹਿੰਦੇ ਜਿਹੜਾ ਮੈਂ ਦੁੱਖ ਝੱਲ ਰਿਹਾ ਨਾ, ਦਿਨ ਤੇ ਰਾਤ ਮੈਂ ਜਿਹੜਾ ਕਰਦਾ, ਮਾੜਾ ਕਰਦਾ, ਚੰਗਾ ਕਰਦਾ, ਉਹਦਾ ਹੀ ਦੁੱਖ ਪਾ ਰਿਹਾ। ਕਹਿੰਦੇ ਦਿਨ ਰੈਨ ਆਪਣਾ ਕੀਆ ਪਾਈ, ਮੈਂ ਉਹਦਾ ਹੀ ਫਲ ਭੋਗ ਰਿਹਾ ਜਿਹੜਾ ਦਿਨ ਤੇ ਰਾਤ 'ਚ ਮੈਂ ਮਾੜਾ ਕਰਦਾ। ਗੁਰੂ ਸਾਹਿਬ ਕਹਿੰਦੇ ਐ 100 ਉਲਾਂਭੇ ਦਿਨੈ ਕੈ ਰਾਤੀ ਮਿਲਣ ਸਹੰਸ, ਸਿਫਤ ਸਲਾਹਣ ਛੱਡ ਕੇ ਕਰੰਗੀ ਲੱਗਾ ਹੰਸ। ਕਹਿੰਦੇ ਪਰਮਾਤਮਾ ਦੀ ਸਿਫਤ ਸਲਾਹ ਤੇ ਛੱਡ ਤੇ ਪਰਮਾਤਮਾ ਦੀ ਸਿਫਤ ਸਲਾਹ ਤੇ ਛੱਡਤੇ। ਕਹਿੰਦੇ ਹੁਣ ਦਿਨ ਤੇ ਰਾਤ ਸਾਨੂੰ ਪਰਮਾਤਮਾ ਵੱਲੋਂ ਉਲਾਂਭੇ ਮਿਲਦੇ ਆ। ਉਲਾਂਭੇ ਤਾਂ ਮਿਲਦੇ ਆ ਜਦੋਂ ਉਹਦੀ ਸਿਫਤ ਸਲਾਹ ਛੱਡਤੇ। ਮਾੜਾ ਸੋਚਣਾ, ਮਾੜਾ ਸੁਣਨਾ, ਮਾੜਾ ਵਿਚਾਰਨਾ। ਕਹਿੰਦੇ ਦਿਨ ਰੈਣ ਆਪਣਾ ਕੀਆ ਪਾਏ। ਕਹਿੰਦੇ ਦਿਨ ਤੇ ਰਾਤ ਮੈਂ ਮਾੜਾ ਕਰ ਰਿਹਾ, ਉਹਦਾ ਹੀ ਕਹਿੰਦੇ ਮੈਨੂੰ ਫਲ ਮਿਲ ਰਿਹਾ। ਕਿਸ ਦੋਸ਼ ਨਾ ਦੀਜੈ ਕਿਰਤ ਭਵਾਈ। ਕਹਿੰਦੇ ਦੋਸ਼ ਕਿਸੇ ਨੂੰ ਕਿਉਂ ਦਿੰਨੇ ਆ? ਅਸੀਂ ਦੋਸ਼ ਦੂਜਿਆਂ ਤੇ ਮੜ੍ਹ ਦਿੰਨੇ ਆ ਨਾ ਕਿ ਫਲਾਣੇ ਨੇ ਕੁਝ ਕਰਾਤਾ ਜੀ ਮੈਨੂੰ, ਤੇ ਫਲਾਣੇ ਨੇ ਕੁਝ ਕਰਾਤਾ। ਖਾਣਾ ਤੇ ਆਪ ਮਾੜਾ ਖਾ ਲਿਆ ਤੇ ਦੋਸ਼ ਦੂਜਿਆਂ ਨੂੰ ਦੇਣਾ। ਜੇ ਮਾੜਾ ਖਾਧਾ ਤੇ ਫਿਰ ਉਹਦਾ ਫਲ ਤੇ ਮਾੜਾ ਹੀ ਮਿਲਣਾ ਨਾ। ਗੁਰੂ ਸਾਹਿਬ ਕਹਿੰਦੇ ਕਿਸ ਦੋਸ਼ ਨਾ ਦੀਜੈ ਕਿਰਤ ਭਵਾਈ। ਕਿਸੇ ਨੂੰ ਦੋਸ਼ ਕਿਉਂ ਦਿੰਨੇ ਆ? ਗੁਰੂ ਸਾਹਿਬ ਨੇ ਤੇ ਗੁਰਬਾਣੀ 'ਚ ਇੱਥੋਂ ਤੱਕ ਕਿਹਾ ਕਿ ਦੱਦੈ ਦੋਸ਼ ਨਾ ਦਿਓ ਕਿਸੈ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਕਹਿੰਦੇ ਜਿਸ ਤਰ੍ਹਾਂ ਦਾ ਤੂੰ ਕਰੇਗਾ ਉਸ ਤਰ੍ਹਾਂ ਦਾ ਤੈਨੂੰ ਫਲ ਭੋਗਣਾ ਪੈਣਾ। ਪਰ ਕਹਿੰਦੇ ਕਿਸੇ ਨੂੰ ਦੋਸ਼ ਕਿਉਂ ਦਿੰਦਾ ਕਿ ਕਿਸੇ ਨੇ ਮੈਨੂੰ ਕਰਾਤਾ ਜੀ ਕੁਛ, ਕਿਸੇ ਨੇ ਮੇਰੇ ਤੇ ਸਿਰ 'ਚ ਪਾਤਾ ਕੁਝ। ਨਹੀਂ, ਇਹਨਾਂ ਗੱਲਾਂ ਨਾਲ ਕੁਝ ਨਹੀਂ ਹੁੰਦਾ। ਇਹ ਤੇ ਸਾਡੇ ਮਨ ਦਾ ਭਰਮ ਹੈ ਬਸ ਕਿ ਫਲਾਣੇ ਬੰਦੇ ਨੇ ਮੈਨੂੰ ਕੁਝ ਕਰਾਤਾ, ਮੈਨੂੰ ਫਲਾਣੇ ਨੇ ਕੁਝ ਕਰਾਤਾ। ਗੁਰੂ ਸਾਹਿਬ ਨੇ ਕਿਹਾ ਦੱਦੈ ਦੋਸ਼ ਨਾ ਦਿਓ ਕਿਸੈ, ਦੋਸ਼ ਕਰਮਾਂ ਆਪਣੇ। ਦੋਸ਼ ਤੇ ਸਾਡੇ ਆਪਣੇ ਕਰਮਾਂ ਦਾ ਭਾਈ। ਜਿਸ ਤਰ੍ਹਾਂ ਦਾ ਅਸੀਂ ਸੋਚਦੇ ਹਾਂ, ਜਿਸ ਤਰ੍ਹਾਂ ਦਾ ਅਸੀਂ ਵਿਚਾਰਦੇ ਹਾਂ, ਜਿਸ ਤਰ੍ਹਾਂ ਦਾ ਅਸੀਂ ਦੁਨੀਆ 'ਚ ਵਿਚਰਦੇ ਹਾਂ, ਉਦਾਂ ਦਾ ਹੀ ਫਲ ਮਿਲਣਾ। ਸਿਆਣਿਆਂ ਨੇ ਕਿਹਾ, ਕਹਿੰਦੇ ਜਿਸ ਤਰ੍ਹਾਂ ਦਾ ਅੰਨ ਖਾਓਗੇ ਉਸ ਤਰ੍ਹਾਂ ਦਾ ਤੁਹਾਡਾ ਮਨ ਬਣ ਜਾਣਾ। ਜੇ ਮਾੜੇ ਪਦਾਰਥ ਖਾਓਗੇ ਤਾਂ ਤੁਹਾਡੇ ਅੰਦਰ ਵਿਚਾਰ ਵੀ ਮਾੜੇ ਆਉਣਗੇ। ਜੇ ਚੰਗੇ ਪਦਾਰਥ ਖਾਓਗੇ, ਕਹਿੰਦੇ ਤੁਹਾਡੇ ਅੰਦਰ ਵਿਚਾਰ ਵੀ ਚੰਗੇ ਆਉਣਗੇ। ਜੇ ਗੁਰਬਾਣੀ ਪੜ੍ਹਾਂਗੇ ਤਾਂ ਸਾਡੇ ਅੰਦਰ ਵਿਚਾਰ ਵੀ ਚੰਗੇ ਆਉਣਗੇ। ਜੇ ਗੁਰਬਾਣੀ ਪੜ੍ਹਦੇ ਪੜ੍ਹਦੇ ਫਿਰ ਸਾਡੇ ਭਾਗ ਬਣ ਗਏ ਨਾ ਚੰਗੇ, ਫਿਰ ਉਸ ਪਰਮਾਤਮਾ ਦੇ ਦਰਸ਼ਨਾਂ ਨੂੰ ਕੋਈ ਰੋਕ ਨਹੀਂ ਸਕਦਾ। ਉਹਦੇ ਦਰਸ਼ਨ ਹੋਣਗੇ ਹੀ ਹੋਣਗੇ। ਪਰ ਭਾਗ ਤੇ ਪ੍ਰਾਪਤ ਪੂਰੇ ਬਣਾਈਏ ਨਾ, ਵੱਡੇ ਭਾਗ ਤੇ ਬਣਾਈਏ। ਕਿਸ ਦੋਸ਼ ਨਾ ਦੀਜੈ ਕਿਰਤ ਭਵਾਈ, ਸੁਣ ਸਾਜਨ ਸੰਤ ਜਨ ਭਾਈ। ਹੁਣ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆ, ਸੁਣ ਸਾਜਨ, ਸਾਜਨ ਹੁੰਦਾ ਮਿੱਤਰ, ਦੋਸਤ, ਸੰਤ ਜਿਹੜੇ ਰੱਬ ਦੇ ਪਿਆਰੇ ਨੇ, ਜਨ ਹੁੰਦਾ ਸੇਵਕ। ਕਹਿੰਦੇ ਮੇਰੇ ਦੋਸਤ ਮਿੱਤਰ ਉਹ ਵੀ ਸੁਣ ਲਓ, ਸੰਤ ਜਨ ਵੀ ਸੁਣ ਲਓ, ਕਹਿੰਦੇ ਜਿਹੜੇ ਸੇਵਕ ਨੇ ਉਹ ਵੀ ਸੁਣ ਲਓ। ਕਹਿੰਦੇ ਸੁਣ ਸਾਜਨ ਸੰਤ ਜਨ ਭਾਈ, ਜਿਹੜੇ ਮੇਰੇ ਭਾਈ ਲੱਗਦੇ ਆ ਨਾ, ਜਿਵੇਂ ਹੁਣ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦੇ ਨਾਲ ਭਾਈ ਮਰਦਾਨਾ ਜੀ ਰਹੇ। ਲੋਕਾਂ ਨੇ ਕਿਹਾ ਇਹ ਕੌਣ ਹੈ? ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਮੇਰਾ ਭਰਾ ਹੈ। ਲੋਕਾਂ ਨੇ ਕਿਹਾ ਜੀ ਇਹ ਤੇ ਨੀਚ ਜਾਤ ਦਾ। ਕਹਿੰਦੇ ਤੁਹਾਨੂੰ ਲੱਗਦਾ ਹੋਣਾ, ਮੇਰਾ ਤੇ ਭਰਾ ਹੈ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਨਾਂ ਦੇ ਨਾਲ ਲਿਖਤਾ ਭਾਈ ਮਰਦਾਨਾ। ਭਾਈ ਮਰਦਾਨਾ ਤਾਂ ਹੀ ਲਿਖਿਆ ਕਿ ਮੇਰਾ ਭਾਈ ਹੈ। ਤੁਹਾਨੂੰ ਲੱਗਦਾ ਹੋਣਾ ਨੀਚ ਜਾਤ ਹੈ, ਪਰ ਮੇਰੇ ਵਾਸਤੇ ਤੇ ਮੇਰੇ ਤੋਂ ਵੀ ਵੱਡਾ ਹੈ, ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ। ਸੁਣ ਸਾਜਨ ਸੰਤ ਜਨ ਭਾਈ, ਕਹਿੰਦੇ ਸਾਰੇ ਸੁਣ ਲਓ। ਕੀ ਗੱਲ ਸੁਣਾਉਣਾ ਚਾਹੁੰਦੇ ਆ ਜੀ? ਚਰਨ ਸ਼ਰਨ ਨਾਨਕ ਗਤ ਪਾਈ। ਕਹਿੰਦੇ ਪਰਮਾਤਮਾ ਦੇ ਸ਼ਰਨ ਚ ਆ ਜਾਓ, ਪਰਮਾਤਮਾ ਦੇ ਚਰਨਾਂ ਨਾਲ ਜੁੜ ਜਾਓ। ਕਹਿੰਦੇ ਨਾਨਕ ਗਤ ਪਾਈ, ਗਤ ਹੁੰਦੀ ਆ ਉੱਚੀ ਅਵਸਥਾ। ਕਹਿੰਦੇ ਜਿੱਦੇ ਤੁਸੀਂ ਪਰਮਾਤਮਾ ਦੇ ਨਾਲ, ਗੁਰੂ ਦੇ ਨਾਲ, ਗੁਰੂ ਦੇ ਘਰ ਚ ਆ ਗਏ ਨਾ, ਕਹਿੰਦੇ ਤੁਹਾਡੇ ਜਿਹੜੀ ਅਵਸਥਾ ਬਹੁਤ ਉੱਚੀ ਹੋ ਜਾਣੀ ਹੈ। ਪਰ ਉੱਚੀ ਤਾਂ ਹੋਣੀ ਹੈ ਅਵਸਥਾ ਜੇ ਪਰਮਾਤਮਾ ਦੇ ਨਾਮ ਨੂੰ ਜਪਾਂਗੇ ਤੇ ਜਪ ਕੇ ਆਪਣੇ ਜੀਵਨ ਤੇ ਲਾਗੂ ਕਰਾਂਗੇ। ਜਿੰਨਾ ਚਿਰ ਆਪਣੇ ਜੀਵਨ ਤੇ ਲਾਗੂ ਨਹੀਂ ਕਰਦੇ, ਓਨਾ ਚਿਰ ਕਹਿੰਦੇ ਪੜ੍ਹ ਲੈਣਾ, ਸੁਣ ਲੈਣਾ, ਸੁਣਾ ਲੈਣਾ, ਇਹਨਾਂ ਗੱਲਾਂ ਦਾ ਵੀ ਕਹਿੰਦੇ ਕੋਈ ਅਸਰ ਨਹੀਂ ਹੈ। ਪਰ ਜਿੱਦੇ ਗੱਲ ਨੂੰ ਸੁਣ ਕੇ, ਸਮਝ ਕੇ, ਵਿਚਾਰ ਕੇ ਆਪਣੇ ਤੇ ਢਾਲ ਲਿਆ, ਗੁਰੂ ਸਾਹਿਬ ਕਹਿੰਦੇ ਚਰਨ ਸ਼ਰਨ ਨਾਨਕ ਗਤ ਪਾਈ, ਕਹਿੰਦੇ ਉਦੇ ਅਵਸਥਾ ਬਹੁਤ ਵੱਡੀ ਬਣ ਜਾਣੀ ਹੈ। ਸੁਣ ਸਾਜਨ ਸੰਤ ਜਨ ਭਾਏ, ਚਰਨ ਸ਼ਰਨ ਨਾਨਕ ਗਤ ਪਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।